ਜਾਨ ਤੋਂ ਬਾਅਦ ਜਦੋਂ ਦਾ ਗੀਤ ਲੀਡ ਹੁੰਦਾ ਤਾਂ ਉਹਦੀ ਨਜ਼ੂਰਦਗੀ ਦਾ ਅਹਿਸਾਸਾ ਵੀ ਹੋਣ ਲੱਗ ਜਾਂਦਾ ਹੈ ਮਨ ਨੂੰ ਸਕੂਨ ਵੀ ਮਿਲਦਾ ਹੈ ਖੁਦਾਈ ਵੀ ਹੁੰਦੀ ਹੈ ਵਿਕਾਸ਼ ਅਜੋ ਆਪ ਹੁੰਦਾ ਤਾਂ ਇਸ ਖੁਸ਼ੀ ਨੇ ਹੋਰ ਵੀ ਦੁਨੀਆਂ ਦਿਨਾ ਹੋਣਾ ਸੀ ਕਿੰਨੇ ਉਹਨੂੰ ਚਾਉਣ ਵਾਲੇ ਨੇ ਉਹ ਬੇਸਬਰੀ ਨਾਲ ਢੀਕ ਕਰਦੇ ਆ ਬਸ ਮੇਰੇ ਬੰਦ ਚ ਇੰਨਾ ਕ ਸਕੂਨ ਹੁੰਦਾ ਕਿ ਉਹਦੇ ਚਾਉਣ ਵਾਲਿਆਂ ਨੂੰ ਅੱਜ ਫਰਾਕ ਮਿਲ ਗਈ ਪੰਜਾਬੀ ਪਰੰਤੂ ਮੇਰਾ ਉਹਨੂੰ ਦੇਖ ਕੇ ਉਹਦੀ ਫੁਟੇਜ ਨੂੰ ਦੇਖ ਕੇ ਉਹਨੂੰ ਹੱਸਦੇ ਗਾਉਂਦੇ ਨੂੰ ਦੇਖ ਕੇ ਥੋੜਾ ਜਿਆਦਾ ਪਿੱਛੇ ਵੱਲ ਚਲਾ ਜਾਣਾ ਫੇਰ ਆਵਦੇ ਆ 2-3 ਦਿਨਾਂ ਚ ਹੌਲੀ ਹੌਲੀ ਮਨ ਨੂੰ ਸੁਝਾ ਰਹੀ ਹੈ ਅੱਜ ਉਹ ਤੇ ਉਹਨਾਂ ਗੀਤਾਂ ਲਈ ਜੋ ਆਏ ਦੀ ਅੱਜ ਅਟੈਚ ਤੇ ਕੁਝ ਘੰਟਿਆਂ ਦੇ ਵਿੱਚ ਹੀ ਮਿਲਿਆ ਨੂੰ ਜਿਹੜੇ ਵੀ ਉਹ ਕਾਊਸ ਕਰ ਲੈਣੇ ਕੀ ਹੋਊਗਾ ਮਿਲਖਨ ਖੁਸ਼ੀ ਹੁੰਦੀ ਹੈ ਔਰ ਉਹਦੀ ਜਾਣ ਤੋਂ ਬਾਅਦ ਜਦੋਂ ਉਹਦਾ ਗੀਤ ਲੀਜ਼ ਹੁੰਦਾ ਤਾਂ ਉਹਦੀ ਮੌਜੂਦਗੀ ਦਾ ਅਹਿਸਾਸਾ ਵੀ ਹੋਣ ਲੱਗ ਜਾਂਦਾ ਹੈ ਮਨ ਨੂੰ ਸਕੂਨ ਵੀ ਮਿਲਦਾ ਹੈ ਉਦਾਸੀ ਵੀ ਹੁੰਦੀ ਹੈ ਬਿਕਾਸ਼ ਅਜੋ ਆਪ ਹੁੰਦਾ ਤਾਂ ਇਸ ਖੁਸ਼ੀ ਨੇ ਹੋਰ ਵੀ ਧੁਨਾ ਤੀਣਾ ਹੋਣਾ ਸੀ ਜੋ ਕਾਲਪੁਰਖ ਦੀ ਖੁਸ਼ੀ ਹੈ ਠੀਕ ਹੈ ਉਹਦੀ ਕਲਾ ਜਿਹੜੀ ਹੈ ਹਮੇਸ਼ਾ ਦਰਸ਼ਕਾਂ ਦੇ ਸਿਰ ਚੜ ਕੇ ਬੋਲਦੀ ਰਹੂਗੀ ਹਮੇਸ਼ਾ ਨਾਲ ਇਹ ਗੀਤ ਤਾਂ ਇਨਾ ਵੱਡਾ ਹੈ ਕਿਉਂਕਿ ਉਹਦੀ ਵੀਡੀਓ ਵੀ ਸਾਰੀ ਓਰੀਜਨਲ ਉਹਦੇ ਆਪਣੇ ਹੱਥਾਂ ਦੀ ਬਣੀ ਹੋਈ ਹੈ ਸੱਚ ਪੁੱਛੋ ਤਾਂ ਮੈਂ ਉਹਦਾ ਗੀਤ ਆਉਣ ਤੇ ਉਦਾਸ ਹੁੰਦਾ ਹੁੰਦਾ ਉਹਦੇ ਜਿਹਨੇ ਉਹਨੂੰ ਚਾਹਣ ਵਾਲੇ ਨੇ ਉਹ ਬੇਸਬਰੀ ਨਾਲ ਉਡੀਕ ਕਰਦੇ ਆ ਬਸ ਮੇਰੇ ਮਨ 'ਚ ਇੰਨਾ ਕ ਸਕੂਨ ਹੁੰਦਾ ਵੀ ਉਹਦੇ ਚਾਹਣ ਵਾਲਿਆਂ ਨੂੰ ਅੱਜ ਫਰਾਕ ਮਿਲ ਗਈ ਕੋਈ ਨਾ ਕੋਈ ਐ ਉਹਨਾਂ ਨੂੰ ਉਹ ਉਹ ਮੇਰੇ ਨਾਲੋਂ ਵੀ ਜ਼ਿਆਦਾ ਕਰਦੇ ਨੇ ਹਣਾ ਪਰੰਤੂ ਮੇਰਾ ਉਹਨੂੰ ਦੇਖ ਕੇ ਉਹਦੀ ਫੁਟੇਜ ਨੂੰ ਦੇਖ ਕੇ ਉਹਨੂੰ ਹੱਸਦੇ ਗਾਉਂਦੇ ਨੂੰ ਦੇਖ ਕੇ ਥੋੜਾ ਜਿਆਦਾ ਪਿੱਛੇ ਵੱਲ ਚਲਾ ਜਾਣਾ ਫੇਰ ਆਪਦੇ 2-4 ਦਿਨਾਂ 'ਚ ਹੌਲੀ-ਹੌਲੀ ਮਨ ਨੂੰ ਸਮਝਾ ਲਈਦਾ ਆ। ਆ ਦਾ ਚਿਕਨ ਬਹੁਤ ਬੇਸਬਰ ਨਾਲ ਇੰਤਜ਼ਾਰ ਰਹੀਦੀ ਸਿੱਧੂ ਦੇ ਜੋ ਫੈਨ ਨੇ ਉਹਨਾਂ ਨੂੰ ਚਾਉਣ ਵਾਲੇ ਨੇ ਜਿਵੇਂ ਹੁਣ ਕੁਝ ਘੰਟੇ ਦੇ ਵਿੱਚ ਇੰਨੇ ਗਾਵਾ ਵੀਊ ਹੋ ਚੁੱਕੇ ਨੇ ਇਹ ਅਜ ਵੀ ਜਦੋਂ ਗੀਤ ਉਸ ਤਰ੍ਹਾਂ ਹੀ ਚੱਲਦੇ ਆ ਹਾਂ ਇਹ ਤਾਂ ਹੈਵੀ ਸੀ ਇੱਕ ਹਫਤਾ ਹੋ ਗਿਆ ਮੈਂ ਮੇਰੇ ਫੋਨ ਨਾਲ ਜਿਹੜੇ ਪੂਰੇ ਜਮਾ ਇਨਾ ਬਿਜ਼ੀ ਹੋਏ ਪਏ ਨੇ ਵੀ ਮੈਂ ਰਿਪਲਾਈ ਨਹੀਂ ਕਰ ਪਾਉਂਦਾ ਲੋਕ ਤਾਂ ਕਿ ਇੰਨੀ ਉਸੁਕਤਾ ਸੀ ਕਿਹੜਾ ਸੌਂਗ ਆ ਰਿਹਾ ਜੀ ਕਿ ਮਨ ਲਓ ਉਹਨਾਂ ਨੂੰ ਇਹ ਹੁੰਦਾ ਵੀ ਪਤਾ ਲੱਗ ਜੇ ਮੜਾ ਵੀ ਕਲਾਨਾ ਹੋ ਸਕਦਾ ਜਾਂ ਹੋ ਐ ਹੋ ਸਕਦਾ ਬੜਾ ਬੇਸਬਰੀ ਸੀ ਯੂਥ ਦੇ ਵਿੱਚ ਹੁਣ ਤਾਂ ਯੂਥ ਤਾਂ ਕਿ ਹੁਣ ਤਾਂ ਉਹਨੂੰ ਮੈਚੁਰ ਵਰਗ ਵੀ ਸਾਰੇ ਮੇਰੀ ਇਸ ਗਰੁੱਪ ਦੇ ਵੀ ਸਾਰੇ ਲੋਕ ਸੁਣਨਾ ਚਾਹੁੰਦੇ ਆ ਵੀ ਉਹ ਦੁਬਾਰੇ ਫਿਰ ਤੋਂ ਆ ਗਏ ਹਨਾ ਤਾ ਕਈ ਲੋਕ ਨਿੱਕੇ ਨੂੰ ਲੈ ਕੇ ਵੀ ਇਦਾਂ ਦੀ ਕਿਆਸ ਕਰਦੇ ਆ ਜੀ ਦੇਖੋ ਜੀ ਇਹ ਤਾਂ 500 ਦਾ ਜੇ ਕਰ ਦੂ ਹਨ ਇਦਾਂ ਕਰਕੇ ਲੋਕ ਸੋਚ ਰਹੇ ਆ ਇਸ ਤਰ੍ਹਾਂ ਤਾਂ ਚਲੋ ਪਰਮਾਤਮਾ ਕਰੇ ਉਹਨਾਂ ਦੀਆਂ ਦੁਆਵਾਂ ਨੂੰ ਪੂਰ ਪਵੇ ਜਿਵੇਂ ਸੋਸ਼ਲ ਮੀਡੀਆ ਤੇ ਤੁਹਾਨੂੰ ਵੀ ਅਪੀਲਾਂ ਕਰਦੇ ਨੇ ਸਿੱਧੂ ਦੇ ਜਿਹੜੇ ਫੈਨ ਨੇ ਵੀ ਬਾਪੂ ਜਲਦੀ ਗੀਤ ਲੈ ਕੇ ਆਓ ਜਦੋਂ ਅਟੈਚ ਗੀਤ ਆ ਗਿਆ ਹੁਣ ਅੱਜ ਤਾਂ ਵਧੀਆ ਜਿਹੜੇ ਉਹਨੂੰ ਵਿਊਜ਼ ਮਿਲ ਰਹੇ ਨੇ ਦੇਖ ਰਹੇ ਨੇ ਲੋਕ ਆਉਣ ਵਾਲੇ ਥੰਡੇ ਦੇ ਵਿੱਚ ਹੋਰ ਕਿਹੜੇ ਕਿਹੜੇ ਇਹੋ ਜਿਹੇ ਗੀਤ ਨੇ ਜਿਹੜੇ ਸਿੰਧੂ ਦੇ ਲੋਕਾਂ ਨੂੰ ਪਸੰਦੀ ਆਉਣਗੇ। ਅ ਬੇਟਾ ਆਉਣ ਨਾਲੇ ਕਾਫੀ Song ਸਾਡੇ ਕੋਲੇ ਪੈਂਡਿੰਗ ਨੇ। ਕਾਫੀ ਤਿਆਰ ਵੀ ਪਏ ਨੇ। ਕੁਝ ਥੋੜੇ-ਬੋਤੇ 19 ਕੀ ਦੇ ਮਾਤਾ ਕਰਨ ਵਾਲੇ ਵੀ ਨੇ। ਪਰੰਤੂ ਹਲੇ ਮੈਟਰ ਬਹੁਤ ਪਿਆ ਆਪਣੇ। ਮੈਂ ਇਹ ਕਹਿ ਸਕਦਾ ਮੈਂ ਦਰਸ਼ਕਾਂ ਨੂੰ ਤੁਹਾਡੇ ਮਾਧਿਅਮ ਦੇ ਨਾਲ ਇੰਨੀ ਗੱਲ ਕਹਿ ਸਕਦਾ ਵੀ ਸਿੱਧੂ ਦੀ ਕਮੀ ਜੂਰਾ ਹੈ ਪਰ ਇੰਨੀ ਵੀ ਜ਼ਿਆਦੇ ਨਹੀਂ। ਕੇ ਵਿਰੋਧੀ ਸਾਹ ਚੱਕ ਜਾਣ ਉਹ ਕਰ ਆਪਣੀ ਮਜ਼ਦੂਰੀ ਦਾ ਅਹਿਸਾਸ ਹਮੇਸ਼ਾ ਕਰਵਾ ਬਾਰ